ਪੰਜ ਮਿੰਟ।
सेवा को करने का कि देखिए सौभाग्य आपको मिल रहा है। आप सभी को चुना भगवान ने कि आबादी तो लुधियाना की पचास लाख ही है, लेकिन आपके स्नेह को आप भगवान यहाँ पधार रहे हैं। भगवान की बात क्या करूं कि यही इसलिए मैं बात कहते हुए भावुक भी होता हूं कि कृपा का एक स्रोत है हमारे भगवान, और आप सब पर अपनी अनन्य कृपा जिनको भगवान ने चुना है, ये आप पार्षद हैं भगवान के, और आपके द्वारा ये जन जन तक आज जो ये तारीख जाएगी आपने पहुंचानी है और ये कर्तव्य समझना है कि देखिए हमारा कोई मित्र या बड़ा आता है तो हम उसके स्वागत की तैयारियां किस तरह करते हैं। ये तो जगतपति भगवान आ रहे हैं, तो आप सबने ये प्रण भी लेना है।
अनेकों यात्राएं निकलती हैं। ये धरा बहुत ही भाग्यवान है कि यहाँ पर संत वास कर।
ਸਾਹਮਣੇ ਦੇਖੋ, ਸਾਹਮਣੇ ਦੇਖੋ।
Hello, hello.
ਸਾਹਮਣੇ।
ਦੇਖੋ, ਜਿਹੜੀ ਤਿਰੂਪਤੀ ਬਾਲਾ ਜੀ ਦੀ ਰੱਥ ਯਾਤਰਾ ਨਿਕਲਦੀ ਹੈ, ਉਹ ਬਹੁਤ ਦੂਰ, ਮਤਲਬ ਕਿ ਕਈ ਲੋਕ ਜਾ ਨਹੀਂ ਪਾਉਂਦੇ, ਤੇ ਮੈਂ ਤਾਂ ਕਾਫੀ ਵਾਰ ਗਿਆ ਉੱਥੇ, ਔਰ ਉਹਨਾਂ ਦੇ ਦਰਸ਼ਨ ਦੇ ਨਾਲ ਹੀ, ਕੇਵਲ ਦਰਸ਼ਨ ਦੇ ਨਾਲ ਹੀ ਲੋਕਾਂ ਦਾ ਬਹੁਤ ਭਲਾ ਹੁੰਦਾ। ਔਰ ਜਿਹੜੇ ਬੰਦੇ ਇਹਨਾਂ ਨੂੰ ਆਪਣੇ ਮਨ ਤੋਂ, ਦਿਲ ਤੋਂ ਤੇ ਫਾਰਮੈਲਿਟੀ ਚ ਨਹੀਂ, ਦਿਲੋਂ ਧਿਆਉਂਦੇ ਆ, ਤੇ ਉਹਨਾਂ ਦਾ ਉਹ ਆਪੇ ਕਈ ਮਿਸਾਲਾਂ ਹੈਗੀਆਂ ਲੁਧਿਆਣੇ 'ਚ, ਜਦੋਂ ਦੀਆਂ ਚਾਰ ਰੱਥ ਯਾਤਰਾ ਇੱਥੋਂ ਨਿਕਲੀਆਂ ਤੇ ਉਹਨਾਂ ਦੇ ਕੀ ਮਤਲਬ ਕਿ ਦੁੱਖ ਕੱਟੇ ਜਾਂਦੇ ਆ, ਫਾਈਨੈਂਸ਼ੀਅਲੀ ਬਹੁਤ ਸਟਰੋਂਗ ਹੋ ਜਾਂਦੇ ਆ। ਦੇਖੋ, ਜਿਹੜਾ ਕਸ਼ਟ ਆ ਫਾਈਨਾਂਸ ਕਰਕੇ ਆਉਂਦਾ। ਇਹ ਭਗਵਾਨ ਹੈਗੇ ਆ ਕੁਬੇਰ ਜੀ, ਇਹ ਸਭ ਦੇ ਉੱਤੇ ਬੜੀ ਕਿਰਪਾ ਕਰਦੇ ਆ, ਜਿਹੜੇ ਕਿ ਜਦੋਂ ਆਪਣੇ ਦਿਲੋਂ ਇੱਕਦਮ ਬੰਦਾ ਕਰਦਾ ਤੇ ਉਹ ਫਿਰ ਜਿਹੜੇ ਗੋਵਿੰਦਾ ਹੈਗੇ ਆ, ਇਹ ਰੂਪ ਹੈਗੇ ਸਾਡੇ ਕ੍ਰਿਸ਼ਨ ਭਗਵਾਨ ਜੀ ਦਾ, ਵਿਸ਼ਨੂੰ ਜੀ ਦਾ। ਔਰ ਤੁਸੀਂ ਉੱਥੇ ਦੇਖੋ ਕਿੰਨੀ ਸ਼ਕਤੀ ਹੈਗੀ ਹੈ। ਤੇ ਅਸੀਂ ਤਾਂ ਮੈਂ ਗਿਆ ਤੇ ਹੈ, ਲੋਕ ਆਪਣੀ ਉੱਥੇ ਸਭ ਤੋਂ ਜ਼ਿਆਦਾ ਬਿਊਟੀ ਸਮਝਦੇ ਬਾਲਾਂ ਨੂੰ। ਉਹਨਾਂ ਕੋਲ ਸਭ ਤੋਂ ਪੈਸੇ ਦੀ ਵੈਲਿਊ ਘੱਟ ਹੈ। ਜਿਹੜਾ ਬੰਦਾ ਆਪਣੇ ਬਾਲ ਦਾਨ ਕਰਦਾ, ਉਹ ਸਭ ਤੋਂ ਜ਼ਿਆਦਾ ਦਾਨ ਗਿਣਿਆ ਜਾਂਦਾ, ਉਹਦੇ ਉੱਤੇ ਬਹੁਤ ਕਿਰਪਾ ਹੁੰਦੀ।
ਅੱਛਾ ਸਰ, ਪਿਛਲੀ ਵਾਰੀ ਤੁਹਾਡੇ ਵੱਲੋਂ ਇੱਕ ਰੱਥ ਯਾਤਰਾ ਕੱਢੀ ਗਈ ਸੀ ਔਰ ਦੂਸਰੀ ਰੱਥ ਯਾਤਰਾ ਸ਼ੁਰੂ ਕੀਤੀ। ਇਹ ਕਿੱਥੇ ਕਮੀ ਰਹਿ ਗਈ ਸੀ ਔਰ ਕਿਉਂ?
ਨਹੀਂ ਨਹੀਂ, ਉਹ ਗੱਲ ਕੋਈ ਕਮੀ ਨਹੀਂ ਸੀਗੀ। ਉਹ ਸ਼ੇਰੂ ਦੀ ਹੀ ਰੱਥ ਯਾਤਰਾ ਸੀ, ਜਿਹੜੀ ਸ਼ੇਰੂ ਨੇ ਕੱਢੀ ਸੀ, ਉਹ ਪ੍ਰਵੀਨ ਦੀ ਰੱਥ ਯਾਤਰਾ ਸੀ। ਕੁਛ ਕਾਰਨਾਂ ਕਰਕੇ ਕਈ ਵਾਰ ਭਗਵਾਨ ਕਹਿੰਦੇ ਆ ਜੀ ਮੇਰਾ ਤਾਂ ਡਬਲ ਡਬਲ ਪ੍ਰਚਾਰ ਹੋਣਾ ਚਾਹੀਦਾ, ਇਸ ਕਰਕੇ ਉਦੋਂ ਰੱਥ ਯਾਤਰਾ ਸ਼ੇਰੂ ਨੇ ਵੀ ਕੱਢਤੀ।
ਉਸ ਤੋਂ ਜਿਹੜੀ ਪਹਿਲੀ ਰੱਥ ਯਾਤਰਾ ਸੀਗੀ, ਜਿੱਦਾਂ ਦਾ ਉਦੋਂ ਸ਼ੇਰੂ ਨੇ ਜੋ ਕੰਮ ਕੀਤਾ ਸਾਡੇ ਨਾਲ ਰਲ ਕੇ ਉੱਥੇ, ਇਸ ਸਾਲ ਜਦੋਂ ਸਾਡੇ ਸਾਰੇ ਮਨ ਦੀ ਭਾਵਨਾ ਪਿਛਲੇ ਸਾਲ ਵੀ ਇਹੀ ਸੀਗੀ ਕਿ ਰੱਥ ਯਾਤਰਾ ਇੱਕ ਨਿਕਲੇ, ਉਹ ਜਿਹੜਾ ਸਾਡਾ ਸੁਪਨਾ ਸੀਗਾ ਉਹ ਸਾਰਿਆਂ ਦੇ ਮਨਾਂ 'ਚ ਸੀਗਾ, ਚਾਹੇ ਉਹ ਸ਼ੇਰੂ ਸੀ ਚਾਹੇ ਕੋਈ ਲੁਧਿਆਣਾ ਵਾਸੀ ਸੀ, ਸਾਰਿਆਂ ਨੇ ਪ੍ਰਯਾਸ ਕੀਤਾ ਕਿ ਇਹ ਰੱਥ ਯਾਤਰਾ ਇੱਕ ਹੋਣੀ ਚਾਹੀਦੀ ਹੈ। ਇਹ ਬਹੁਤ ਹੀ ਵੱਡਾ ਨਿਰਣੈ ਲਿੱਤਾ, ਬੜੇ ਵੱਡੇ ਦਿਲਾਂ ਨਾਲ ਸ਼ੇਰੂ ਵਾਲੇ ਜਿਹੜੀ ਟੀਮ ਹੈ ਜਾਂ ਸਾਡੇ ਵਾਲੇ ਜਿੰਨੇ ਵੀ, ਦੇਖੋ ਅਸੀਂ ਤਾਂ ਕੰਮ ਕਰਦੇ ਨਹੀਂ, ਕੰਮ ਸਾਰਾ ਇਹ ਟੀਮਾਂ ਕਰਦੀਆਂ, ਅਸੀਂ ਤਾਂ ਬੈਠ ਜਾਂਦੇ ਆਫਿਸ 'ਚ ਆਰਾਮ ਨਾਲ, ਜਿਹੜਾ ਸਾਰਾ ਸ਼ੇਰੇ ਜਾਂਦਾ, ਜਿਹੜੀ ਇਹ ਟੀਮ ਹੈਗੀ ਹੈ, ਜਿੱਦਾਂ ਸਾਡੇ ਪ੍ਰਿੰਸ ਜੀ ਬੈਠੇ ਆ, ਇੱਧਰ ਸਾਡੇ ਮਧੂਸੂਦਨ ਬੋਬੀ ਹੈਗਾ, ਵਿਜੇ ਬਾਂਸਲ ਹੈਗਾ, ਕਰਨ ਨਾਗਪਾਲ ਜੀ ਹੈਗੇ ਆ, ਇਹ ਲੋਕ ਨਾ ਕੰਮ ਕਰਦੇ ਨੇ। ਵਿਮਲ ਰਜਾਈ, ਆਪਣਾ ਬਨਵਾਰੀ ਰਜਾਈ, ਇਹ ਜਦੋਂ ਆਪਣਾ ਉੱਥੇ ਨਿਕਲਦੀ ਹੈ ਰੱਥ ਯਾਤਰਾ ਕੁਮਾਰ ਮੰਡੀ 'ਚ, ਤੁਸੀਂ ਸਾਰੇ ਅੱਗੇ ਵੀ ਦੇਖਦੇ ਹੋ, ਤੁਸੀਂ ਤਾਂ ਡੇਲੀ ਪ੍ਰਤੀ ਰੱਥ ਯਾਤਰਾ ਉੱਤੇ ਕਿੰਨਾ ਜ਼ੋਰ ਲਗਾਉਂਦੇ ਹੋ। ਸਾਰਾ ਸ਼ੇਰੇ ਸਾਨੂੰ ਨਹੀਂ ਜਾਣਾ ਚਾਹੀਦਾ, ਇਹ ਸਾਰਾ ਸ਼ੇਰੇ ਹੀ ਇਹ ਲੋਕਾਂ ਨੂੰ ਜਾਣਾ ਚਾਹੀਦਾ। ਅਸੀਂ ਤਾਂ ਸਿਰਫ ਪਿੱਛੇ ਸਪੋਰਟਰ ਹੈ, ਕੰਮ ਜਿਹਨੇ ਕਰਨਾ ਉਹਦੀ ਵੈਲਿਊ ਜ਼ਿਆਦਾ, ਸਾਡੀ ਵੈਲਿਊ ਘੱਟ ਹੈ।
ਕੁੱਲ ਮਿਲਾ ਕੇ ਲੋਕਾਂ ਨੂੰ ਹੁਣ ਕੀ?
ਮੈਂ ਤਾਂ ਸਾਰਿਆਂ ਨੂੰ ਇਹ ਕਹਿੰਦਾ ਜੀ, ਜਿਹੜੀ ਤਿਰੂਪਤੀ ਬਾਲਾ ਜੀ ਰੱਥ ਯਾਤਰਾ ਚੌਦਾਂ ਦਸੰਬਰ ਨੂੰ ਕੱਢਣ ਜਾ ਰਹੇ ਹਾਂ, ਸਾਰੇ ਬੰਦੇ ਉੱਥੇ ਪਹੁੰਚਣ ਔਰ ਮੇਰੇ ਹਿਸਾਬ ਨਾਲ ਪੰਜ ਛੇ ਲੱਖ ਰੁਪਏ ਬੰਦਾ ਤਾਂ ਮੈਂ ਉਮੀਦ ਰੱਖਦਾ ਹੁੰਦਾ ਹੀ ਹੈ, ਐਸੀ ਦਸ ਲੱਖ ਤੋਂ ਉੱਤੇ ਆਊਗਾ ਬੰਦਾ, ਦੇਖ ਲਿਓ।
ਮੈਂ ਦੱਸ ਦਿੰਦਾ ਬੜੇ ਭਈਆ ਦਾ ਕਿ ਇੰਟੈਲੀਜੈਂਸ ਦੀ ਰਿਪੋਰਟ ਹੈ ਜੀ ਕਿ ਤਿੰਨੋਂ ਰੱਥ ਯਾਤਰਾ ਦੇ ਵਿੱਚ ਸਾਢੇ ਚੌਦਾਂ ਲੱਖ ਤਕਰੀਬਨ ਲੋਕਾਂ ਨੇ, ਭਗਤਾਂ ਨੇ ਆ ਕੇ ਭਗਵਾਨ ਸ੍ਰੀ ਤਿਰੂਪਤੀ ਬਾਲਾਜੀ ਦੀ ਰੱਥ ਯਾਤਰਾ ਦੇ ਉੱਪਰ ਆਪਣਾ ਆ ਕੇ ਸੁਭਾਗਿਆ ਚਮਕਾਇਆ ਔਰ ਆਪਣੀ ਝੋਲੀਆਂ ਭਰੀਆਂ ਜੀ।
ਔਰ ਔਰ ਦੇਖੋ,
ਇਹ ਇੰਟੈਲੀਜੈਂਸ ਦੀ ਰਿਪੋਰਟ ਹੈ ਜੀ।
ਪਿਛਲੀ ਵਾਰ ਲੱਡੂ ਨੂੰ ਵੀ ਨਾਲ ਕੀ ਐਰਕਾ ਵੀ ਹੋਣਗੇ ਨਾਲ?
ਹੈਲੋ ਹੈਲੋ,
ਬਿਲਕੁਲ ਨਾਲ ਹੈ ਜੀ ਸਾਰੇ ਜਣੇ, ਕਿਉਂਕਿ ਕਾਰਨ ਇਹ ਹੈ ਜਿਹੜਾ ਇੱਕ ਸਨਾਤਨ ਧਰਮ ਹੈ ਉਹ ਸਾਰਾ ਆਪਣਾ ਨਾਲ ਹੈ ਜੀ, ਕੋਈ ਕਿਸੇ ਤੋਂ ਬਾਹਰ ਨਹੀਂ ਹੈ।
ਕੋਈ ਕਿਸੇ ਤੋਂ ਬਾਅਦ।
ਸਭ ਤੋਂ ਵੱਡੀ ਪਤਾ ਕੀ ਹੈ, ਜਿਹੜੀ ਰੱਥ ਯਾਤਰਾ ਹੈਗੀ ਹੈ ਇਹ ਕਿਸੇ ਦੀ ਨਹੀਂ ਹੈਗੀ, ਸਾਰਿਆਂ ਦੀ ਹੈਗੀ ਆ। ਉੱਥੇ ਤਾਂ ਕੋਈ ਵੀ ਆ ਸਕਦਾ, ਸਾਰੇ ਆ ਕੇ ਆਪਣਾ ਭਗਵਾਨ ਦੇ ਦਰਸ਼ਨ ਕਰਨ ਔਰ ਆਪਣਾ ਉਹਦੀ ਕਿਰਪਾ ਪ੍ਰਾਪਤ ਕਰਨ। ਮੈਂ ਤਾਂ ਸਾਰਿਆਂ ਨੂੰ ਇੱਕੋ ਹੀ ਅਪੀਲ, ਲੁਧਿਆਣਾ ਵਾਸੀਆਂ ਨੂੰ ਸਾਰਿਆਂ ਨੂੰ ਇੱਕੋ ਹੀ ਅਪੀਲ ਕਰਦਾ ਕਿ ਜਿਸ ਦਿਨ ਭਗਵਾਨ ਤਿਰੂਪਤੀ ਬਾਲਾ ਜੀ ਦੀ ਰੱਥ ਯਾਤਰਾ ਹੈਗੀ ਹੈ, ਉਹ ਦੁਰਗਾ ਮਾਤਾ ਮੰਦਿਰ ਤੋਂ ਚੱਲ ਕੇ ਬਾਕੀ ਜਿਹੜੀ ਸ਼ੇਰੂ ਜੀ ਨੇ ਦੱਸਿਆ ਸਾਰਾ ਰੂਟ ਜਿਹੜਾ ਪਿਛਲੇ ਸਾਲ ਹੁੰਦਾ, ਬਸ ਉਹਦੇ 'ਚ ਥੋੜ੍ਹਾ ਜਿਹਾ ਫਰਕ ਇਹ ਪਾਇਆ ਕਿ ਠੰਡ ਕਰਕੇ ਬਹੁਤ ਜ਼ਿਆਦਾ ਲੇਟ ਹੋ ਜਾਂਦੀ ਹੈ।
ਲੇਟ ਹੋ ਜਾਂਦੀ ਹੈ, ਸਰਦੀ ਜਾਂਦਾ।
ਜਿੱਥੇ ਸਾਡਾ ਪਹਿਲਾਂ ਤਿਰੂਪਤੀ ਬਾਲਾ ਜੀ ਦਾ ਰੱਥ ਯਾਤਰਾ ਦਾ ਆਫਿਸ ਹੁੰਦਾ ਸੀਗਾ, ਉੱਥੇ ਹੀ ਇਹਦਾ ਸਮਾਪਨ ਕਰਾਂਗੇ, ਬਹੁਤ ਅੱਛੇ ਤਰੀਕੇ ਨਾਲ ਕਰਾਂਗੇ, ਪਹਿਲੇ ਨਾਲੋਂ ਵੀ ਦਸ ਗੁਣਾ ਉੱਪਰ ਹੋਊਗਾ ਰੱਥ ਯਾਤਰਾ।
ਕੀ ਕਹਿਣਾ ਚਾਹੋਗੇ ਅੱਜ ਦੇ ਜਿਹੜੇ ਤਿਰੂਪਤੀ ਬਾਲਾਜੀ ਦੇ ਜਿਹੜੇ ਰੱਥ ਯਾਤਰਾ ਨਿਕਾਲੀ ਜਾ ਰਹੀ, ਕਿਉਂਕਿ ਪਿਛਲੀ ਵਾਰੀ ਅਸੀਂ ਦੇਖਿਆ ਸੀਗਾ ਕਿ ਆਹੀ ਸ਼ਹਿਰ ਸੀਗਾ ਔਰ ਰੱਥ ਯਾਤਰਾ ਦੂਰ ਸੀ।
ਸਭ ਤੋਂ ਪਹਿਲਾਂ ਤਾਂ ਜੈ ਗੋਵਿੰਦਾ। ਸਾਰੇ ਪੰਜਾਬ ਵਾਸੀਆਂ ਨੂੰ ਗੋਵਿੰਦਾ ਜੀ ਦੀ ਰੱਥ ਯਾਤਰਾ ਦੀਆਂ ਬਹੁਤ ਬਹੁਤ ਵਧਾਈ, ਜੋ ਕਿ ਲੁਧਿਆਣਾ ਨਗਰੀ ਦੇ ਵਿੱਚ ਨਾਰਥ ਦੀ ਸਾਰਿਆਂ ਨਾਲੋਂ ਵੱਡੀ ਜਿਹੜੀ ਰੱਥ ਯਾਤਰਾ ਹੋਣ ਜਾ ਰਹੀ ਹੈ ਚੌਦਾਂ ਦਸੰਬਰ ਦੋ ਹਜ਼ਾਰ ਪੱਚੀ, ਜਿਹੜੀ ਕਿ ਇਹ ਰੱਥ ਯਾਤਰਾ ਹੈ ਭਵਿਆ ਰੂਪ ਦੇ ਵਿੱਚ ਅਲੌਕਿਕ ਔਰ ਦਿਵਿਆ ਹੈ, ਜੋ ਕਿ ਰੱਥ ਯਾਤਰਾ ਲੁਧਿਆਣਾ ਨਗਰੀ ਵਿੱਚ ਆਪਣੇ ਆਪ ਦੇ ਵਿੱਚ ਇੱਕ ਆਯਾਮ ਸਥਾਪਿਤ ਕਰ ਚੁੱਕੀ ਹੋਈ ਹੈ ਕਿ ਪੂਰਾ ਜਿਹੜਾ ਭਾਰਤ ਵਰਸ਼ ਹੈ ਇਸ ਰੱਥ ਯਾਤਰਾ ਦੀ ਇੰਤਜ਼ਾਰ ਕਰਦਾ ਹੈ। ਔਰ ਤੁਸੀਂ ਜਿੱਥੇ ਕਹਿ ਸਕਦੇ ਹੋ ਕਿ ਪਿਛਲੀ ਵਾਰ ਪਿਛਲੀ ਵਾਰ ਦੀ ਜਿਹੜੀ ਰੱਥ ਯਾਤਰਾ ਸੀ ਉਹ ਕੋਈ ਦੋ ਰੱਥ ਯਾਤਰਾ ਨਹੀਂ, ਉਹ ਇੱਕ ਰੱਥ ਯਾਤਰਾ ਹੀ ਸੀ, ਲੇਕਿਨ ਭਗਵਾਨ ਨੇ ਦੋ ਵਾਰ ਰੱਥ ਤੇ ਵਿਰਾਜਮਾਨ ਹੋ ਕੇ ਲੁਧਿਆਣਾ ਨਗਰੀ ਦੇ ਵਿੱਚ ਆਪਣੀ ਅਪਾਰ ਕਿਰਪਾ ਵਰਸਾਈ ਹੈ। ਲੇਕਿਨ ਇਸ ਵਾਰ ਦੀ ਜਿਹੜੀ ਰੱਥ ਯਾਤਰਾ ਹੈ, ਪ੍ਰਵੀਨ ਅਗਰਵਾਲ ਐਮਕੇ ਭਈਆ ਔਰ ਉਹਨਾਂ ਦਾ ਪੂਰਾ ਪਰਿਵਾਰ ਔਰ ਉਹਨਾਂ ਦੀ ਪੂਰੀ ਟੀਮ ਰਲ ਕੇ ਅਸ਼ੋਕ ਭਈਆ ਦੇ ਨਾਲ ਅਧਿਅਕਸ਼ਤਾ ਔਰ ਉਹਨਾਂ ਦੇ ਵਿੱਚ ਨਾਲ ਸਾਡੇ ਰਜੀਵ ਗਰਗ, ਮਾਨਯੋਗ ਗਰਗ ਕਲੈਰਿਕ ਵਾਲੇ, ਔਰ ਮਹੇਸ਼ ਮਿੱਤਲ ਜੀ ਜਿਹੜੇ ਕਿ ਆਰਤੀ ਸਟੀਲ ਪ੍ਰਾਈਵੇਟ ਲਿਮਟਿਡ ਦੇ ਐਮਡੀ ਨੇ, ਉਹਨਾਂ ਦੇ ਅਣਥੱਕ ਪ੍ਰਯਾਸ ਦੇ ਨਾਲ ਔਰ ਅੱਜ ਦੀ ਜਿਹੜੀ ਇਹ ਰੱਥ ਯਾਤਰਾ ਦੀ ਤਿਥੀ ਅਨਾਉਂਸ ਹੋਈ ਹੈ ਚੌਦਾਂ ਦਸੰਬਰ ਦੋ ਹਜ਼ਾਰ ਪੱਚੀ, ਪ੍ਰਵੀਨ ਅਗਰਵਾਲ ਐਮਕੇ ਔਰ ਸਾਡੀ ਪੂਰੀ ਸ਼੍ਰੀ ਤਿਰੂਪਤੀ ਬਾਲਾਜੀ ਟਰਸਟ, ਜਿਹੜੇ ਕਿ ਕਹਿ ਸਕਦੇ ਆ ਕਿ ਅੱਜ ਇਹ ਰੱਥ ਯਾਤਰਾ ਇੱਕ ਨਹੀਂ ਭਵਿਆ ਰੂਪ ਦੇ ਵਿੱਚ ਜਿਹੜੀ ਹੈ ਲੁਧਿਆਣਾ ਨਗਰੀ ਚੋਂ ਨਿਕਾਲੀ ਜਾ ਰਹੀ ਹੈ ਜੀ। ਔਰ
ਦੂਸਰਾ, ਇਸ ਰਥ ਯਾਤਰਾ ਦੇ ਬੇਸਿਕ ਮਾਧਿਅਮ ਕੀ ਰਹਿੰਦਾ ਵਾ ਔਰ ਇਹਦੇ ਪਿੱਛੇ ਮਕਸਦ ਕੀ ਹੈ? ਕਿਉਂਕਿ ਰਥ ਯਾਤਰਾ ਤਾਂ ਹੋਰ ਵੀ ਨਿਕਲਦੀਆਂ ਹਨ, ਰਥ ਯਾਤਰਾ ਨਿਕਾਲਣ ਦੇ ਪਿੱਛੇ ਮਕਸਦ ਕੀ ਹੈ?
ਮੈਂ ਸਾਨੂੰ ਪਹਿਲਾਂ ਮਕਸਦ ਦੀ ਜੇ ਗੱਲ ਕਰਾਂ ਤਾਂ ਮੈਂ ਖੁਦ ਤਿਰੂਪਤੀ ਬਾਲਾਜੀ ਨਹੀਂ ਗਿਆ, ਮੈਂ ਖੁਦ ਤਿਰੂਪਤੀ ਬਾਲਾਜੀ ਦੇ ਤੀਰਥ ਧਾਮ ਨਹੀਂ ਗਿਆ, ਲੇਕਿਨ ਤਿਰੂਪਤੀ ਬਾਲਾ ਭਗਵਾਨ ਨੇ, ਵੈਂਕਟੇਸ਼ਵਰ ਸਵਾਮੀ ਨੇ ਇੰਨੀ ਕਿਰਪਾ ਕੀਤੀ ਹੈ ਕਿ ਦੋਨੋਂ ਹੱਥ ਫੜ ਕੇ ਆਪਣੀ ਗੋਦ ਦੇ ਵਿੱਚ ਬਿਠਾ ਕੇ ਆਸ਼ੀਰਵਾਦ ਦੇ ਕੇ ਇਹ ਚੌਥੀ ਰੱਥ ਯਾਤਰਾ ਨਿਕਾਲ ਰਹੇ ਨੇ। ਔਰ ਐਸੇ ਲੁਧਿਆਣਾ ਦੇ ਐਸੇ ਕਈ ਸਨਾਤਨੀ ਨੇ ਜਿਹੜੇ ਕਿ ਤ੍ਰਿਮਲਾ ਦੀ ਧਰਤੀ ਨਹੀਂ ਜਾ ਪਾਉਂਦੇ, ਲੇਕਿਨ ਭਗਵਾਨ ਉਹਨਾਂ ਨੂੰ ਆਪ ਚੱਲ ਕੇ ਅਠੱਤੀ ਸੌ ਕਿਲੋਮੀਟਰ ਤੋਂ ਭਗਵਾਨ ਆਪ ਆਉਂਦੇ ਨੇ, ਕਿਉਂਕਿ ਜਿਹੜੇ ਭਗਵਾਨ ਦੇ ਸਵਰੂਪ ਨੇ ਉਹ ਟੀਟੀਡੀ ਮੰਦਿਰ ਜਿਹੜੇ ਹੈ ਜਿਨ੍ਹਾਂ ਦੇ ਸਥਾਪਿਤ ਹੈ ਦਿੱਲੀ ਦੇ ਵਿੱਚ, ਉੱਥੋਂ ਹੀ ਇਹ ਭਗਵਾਨ ਦੇ ਸਵਰੂਪ ਆਉਂਦੇ ਨੇ ਔਰ ਆ ਕੇ ਭਗਵਾਨ ਨੂੰ ਜਿਹੜੇ ਇੱਥੇ ਵਿਰਾਜਮਾਨ ਹੁੰਦੇ ਨੇ ਰੱਥ ਤੇ, ਲੋਕਾਂ ਦੇ ਉੱਪਰ ਆਪਣੀ ਅਪਾਰ ਕਿਰਪਾ ਬਰਸਾਉਂਦੇ ਨੇ। ਸਾਡਾ ਦੂਸਰਾ ਜਿਹੜਾ ਪ੍ਰਯਾਸ ਹੈ ਕਿ ਜਿਹੜਾ ਸੰਤ ਸਮਾਜ ਹੈ, ਅੱਜ ਸਾਡੇ ਮਾਨਯੋਗ ਸਤਿਕਾਰਯੋਗ ਸ਼ੰਕਰਾਚਾਰਿਆ ਜੀ ਮਹਾਰਾਜ ਨੇ ਜਿਨ੍ਹਾਂ ਦੇ ਸਾਦਰ ਨੇ ਔਰ ਪੂਰੇ ਸੰਤ ਸਮਾਜ ਦੇ ਅਧਿਅਕਸ਼ਤਾ ਦੇ ਵਿੱਚ ਜਿਹੜੀ ਅੱਜ ਤਿਥੀ ਅਨਾਉਂਸ ਕੀਤੀ ਗਈ ਹੈ ਕਿ ਸੰਤ ਸਮਾਜ ਦਾ ਜਿਹੜਾ ਕਿ ਹਮੇਸ਼ਾ ਔਰਾ ਹੈ ਉਹ ਸਾਰਿਆਂ ਪਰਿਵਾਰ ਦੇ ਉੱਪਰ ਬਣਿਆ ਰਹੇ। ਔਰ ਤੀਸਰੀ ਜਿਹੜੀ ਸਾਨੂੰ ਸਾਨੋਂ ਵੱਡੀ ਅਹਿਮ ਹੈ ਕਿ ਇਹ ਰੱਥ ਯਾਤਰਾ ਜਿਹੜੀ ਕਿ ਸਾਡੀ ਯੁਵਾ ਪੀੜ੍ਹੀ ਨਸ਼ਿਆਂ ਦੇ ਵਿੱਚ ਕਿਤੇ ਨਾ ਕਿਤੇ ਜਾ ਰਹੀ ਹੈ, ਉਹ ਸਾਡੇ ਸਨਾਤਨ ਨਾਲ ਜੁੜੇ, ਸਾਡੀ ਰੱਥ ਯਾਤਰਾ ਦੇ ਮਾਧਿਅਮ ਰਾਹੀਂ ਭਗਵਾਨ ਨਾਲ ਜੁੜੇ, ਭਗਵਾਨ ਨੂੰ ਪ੍ਰੇਮ ਕਰਨ ਔਰ ਗੁਰੂ ਮਹਾਰਾਜ ਜੀ ਦਾ ਸ਼ੁਕਰਾਨਾ ਕਰਦੇ ਹੋਏ ਜਿਹੜੀ ਇਹ ਰੱਥ ਯਾਤਰਾ ਯੁਵਾ ਪੀੜ੍ਹੀ ਦੇ ਘਰ ਘਰ ਤੱਕ ਪਹੁੰਚੇ ਔਰ ਹਰ ਕਿਸੇ ਘਰ ਦੇ ਵਿੱਚ ਪਰਮਾਤਮਾ ਦਾ ਜਿਹੜਾ ਨਾਮ ਹੈ ਉਹ ਗੂੰਜਿਆ ਜਾਵੇ। ਜੈ ਗੋਵਿੰਦਾ, ਜੈ ਗੋਵਿੰਦਾ।
ਸਾਡਾ ਕਹਿਣ ਦਾ ਮਤਲਬ ਕਿ ਜਿਹੜਾ ਨੌਜਵਾਨ ਪੀੜ੍ਹੀ ਨਸ਼ੇ 'ਚ ਡੁੱਬਦੀ ਜਾ ਰਹੀ ਹੈ, ਉਹ ਆਸਥਾ ਦੇ ਵਿੱਚ।
ਬਿਲਕੁਲ ਇਹੀ ਚਾਹੁੰਦੇ ਆ ਜੀ, ਕਿਉਂਕਿ ਸਾਡਾ ਕੱਲੇ ਕੱਲੇ ਦਾ ਇੱਕੋ ਪ੍ਰ- ਖਾਸ ਕਰਕੇ ਮਾਤਾ ਪਿਤਾ ਦਾ ਇੱਕੋ ਹੀ ਇੱਕੋ ਹੀ ਸੁਪਨਾ ਹੁੰਦਾ ਹੈ ਕਿ ਸਾਡਾ ਜਿਹੜਾ ਬੇਟਾ ਹੈ, ਬੇਟੀ ਹੈ, ਉਹ ਚੰਗੇ ਰਸਤੇ ਤੇ ਜਾਵੇ ਔਰ ਚੰਗੇ ਰਸਤੇ ਵਿੱਚ ਜਾ ਕੇ ਆਪਣੇ ਦੁਨੀਆ ਦੇ ਵਿੱਚ ਨਾਮ ਕਮਾਵੇ। ਔਰ ਨਾਮ ਸਿਮਰਨ ਦੇ ਨਾਲ ਜੁੜਨ ਹੀ ਪਰਮਪਿਤਾ ਪਰਮਾਤਮਾ ਦਾ ਜਿਹੜਾ ਹੈ ਪ੍ਰਕਾਸ਼ ਦਾ ਗਿਆਨ ਹੁੰਦਾ ਹੈ। ਔਰ ਰੱਥ ਯਾਤਰਾ ਇੱਕ ਇਹੀ ਮਾਧਿਅਮ ਹੈ ਔਰ ਸ਼੍ਰੀ ਤਿਰੂਪਤੀ ਬਾਲਾਜੀ ਟਰਸਟ ਜਿਹੜੀ ਹੈ, ਉਹ ਇਸੇ ਮਾਧਿਅਮ ਦਾ ਬਹੁਤ ਵੱਡਾ ਕਾਰਨ ਹੈ। ਔਰ ਮੈਂ ਆਪਣੇ ਵੱਲੋਂ ਆਪਣੀ ਪੂਰੀ ਟੀਮ, ਖਾਸ ਕਰਕੇ ਪ੍ਰਿੰਸ ਵਾਲੀਆ ਜੀ, ਬੌਬੀ ਕਾਂਸਲ ਜੀ, ਕਰਨ ਨਾਗਪਾਲ, ਜਾਏ ਸਚਦੇਵਾ ਔਰ ਉਹਨਾਂ ਦੀ ਪੂਰੀ ਸਮੁੱਚੀ ਟੀਮ ਜਿਹੜੀ ਸਾਡਾ ਬਿਮਲ ਹਰਜਾਈ, ਜਿੰਨੇ ਮੇਰੇ ਨਾਲ ਹੋਰ ਪਦਾਧਿਕਾਰੀ ਨੇ, ਐਮ ਕੇ ਭਈਆ ਦਾ ਔਰ ਅਸ਼ੋਕ ਅਗਰਵਾਲ ਜੀ ਦਾ ਮੇਰੇ ਉੱਪਰ ਆਸ਼ੀਰਵਾਦ ਹੈ, ਜਿਨ੍ਹਾਂ ਨੇ ਕਿ ਇਹ ਰੱਥ ਯਾਤਰਾ ਨੂੰ ਇੱਕ ਸਮੁੱਚੇ ਤੌਰ ਤੇ ਕੀਤਾ। ਔਰ ਮੈਂ ਇਸ ਵਾਰ ਪੱਤਰਕਾਰਾਂ ਨੂੰ ਵੀ ਬੇਨਤੀ ਕਰਦਾ ਹਾਂ, ਸਭ ਦਾ ਬਹੁਤ ਬਹੁਤ ਧੰਨਵਾਦ ਦਿੰਦਾ ਕਿ ਜਿਹੜੇ ਕਿ ਇਸ ਰੱਥ ਯਾਤਰਾ ਨੂੰ, ਕਿਉਂਕਿ ਤੁਹਾਡੇ ਮਾਧਿਅਮ ਰਾਹੀਂ ਇਹ ਸਾਰੀ ਰੱਥ ਯਾਤਰਾ ਘਰ ਘਰ ਤੱਕ ਪਹੁੰਚੇਗੀ। ਇੱਕ ਕੱਲਾ ਕੱਲਾ ਜਣਾ ਇਸ ਵਾਰ ਜਿਹੜਾ ਹੈ ਭਗਵਾਨ ਸ਼੍ਰੀ ਤਿਰੂਪਤੀ ਬਾਲਾਜੀ ਦੀ ਦਰਸ਼ਨ ਕਰੇਗਾ ਔਰ ਆਪਣੇ ਜਿਹੜੇ ਭਾਗਿਆਂ ਨੂੰ ਚਮਕਾਏਗਾ ਜੀ।
ਯਾਤਰਾ ਦੀ ਡੇਟ ਤੇ ਰੂਟ ਕੀ ਰਹੇਗਾ?
ਰੱਥ ਯਾਤਰਾ ਦੀ ਜਿਹੜੀ ਡੇਟ ਹੈ ਜੀ, ਚੌਦਾਂ ਦਸੰਬਰ, ਦਿਨ ਰਵੀਵਾਰ ਦੋ ਹਜ਼ਾਰ ਪੱਚੀ। ਇਹ ਜਿਹੜੀ ਰੱਥ ਯਾਤਰਾ ਹੈ ਸ਼੍ਰੀ ਦੁਰਗਾ ਮਾਤਾ ਮੰਦਿਰ ਜਗਰਾਉਂ ਪੁਲ ਤੋਂ ਸ਼ੁਰੂ ਹੋਣੀ ਹੈ ਔਰ ਉਸ ਤੋਂ ਬਾਅਦ ਇਹ ਰੱਥ ਯਾਤਰਾ ਚੱਲਦੀ ਹੋਈ ਆਪਣਾ ਫੁਹਾਰੇ ਵਾਲਾ ਚੌਂਕ, ਫੁਹਾਰੇ ਵਾਲੇ ਚੌਂਕ ਤੋਂ ਟੂਵਰਡਸ ਜਾਏਗੀ ਜੀ ਰੂਪ ਕੇਅਰ ਕੁਮਾਰ ਮੰਡੀ ਹੁੰਦੀ ਹੋਈ, ਇਹ ਸਰਦਾਰ ਜਵੈਲਰ, ਸਰਦਾਰ ਜਵੈਲਰ ਤੋਂ ਹੁੰਦੀ ਹੋਈ ਆਰਤੀ ਚੌਂਕ, ਆਰਤੀ ਚੌਂਕ ਤੋਂ ਰੱਥ ਯਾਤਰਾ ਹੁੰਦੀ ਹੋਈ ਬਹੁਤ ਅਨੰਨਿਆ ਭਗਤ ਗੋਵਿੰਦਾ ਜੀ ਦੇ ਪ੍ਰਵੀਨ ਅਗਰਵਾਲ ਐਮਕੇ, ਬੱਲੀ ਭਈਆ, ਅਸ਼ੋਕ ਅਗਰਵਾਲ ਜੀ ਦੇ ਕਾਰਿਆ ਸਥਲ, ਜਿੱਥੇ ਕਿ ਬਰਨਾਲਾ ਆਟੋਮੋਬਾਈਲਸ ਦੇ ਨਾਲ ਜਿਹੜਾ ਉਹਨਾਂ ਦਾ ਇੱਕ ਕਾਰਿਆ ਸਥਲ ਹੈ, ਇਸ ਵਾਰ ਦੀ ਰੱਥ ਯਾਤਰਾ ਉੱਥੇ ਸੰਪੰਨ ਹੋਣੀ ਹੈ। ਐਮ ਕੇ ਅਗਰਵਾਲ ਜੀ ਵੱਲੋਂ ਜਿਹੜਾ ਪੂਰਾ ਉੱਥੇ ਲਾਸਟ ਦਾ ਜਿਹੜਾ ਉੱਥੇ ਇੰਤਜ਼ਾਮ ਕੀਤਾ ਗਿਆ, ਜਿੱਥੇ ਭਗਵਾਨ ਦਾ ਆ ਕੇ ਵਿਸ਼ਰਾਮ ਹੋਣਾ ਹੈ, ਮਹਾ ਆਰਤੀ ਹੋਣੀ ਹੈ, ਛੱਪਨ ਭੋਗ ਲਗਾਏ ਜਾਣੇ ਹੈ, ਸਾਰਿਆਂ ਨੂੰ ਉੱਥੇ ਮਹਾ ਪ੍ਰਸ਼ਾਦ ਦਿੱਤਾ ਜਾਏਗਾ ਜੀ।
ਲੋਕਾਂ ਨੂੰ ਨਿਮੰਤਰਣ?
ਸਾਰਿਆਂ ਨੂੰ ਨਿਮੰਤਰਣ ਇੱਕ ਇਹੀ ਹੈ ਜੀ ਕਿ ਆਓ ਆਪਾਂ ਰਲ ਕੇ ਭਗਵਾਨ ਸ਼੍ਰੀ ਤਿਰੂਪਤੀ ਬਾਲਾਜੀ ਦੀ ਰੱਥ ਯਾਤਰਾ ਦੇ ਵਿੱਚ ਚੌਦਾਂ ਤਰੀਕ ਨੂੰ ਸੰਮਿਲਿਤ ਹੋ ਕੇ ਭਗਵਾਨ ਸ਼੍ਰੀ ਵੈਂਕਟੇਸ਼ਵਰ ਸਵਾਮੀ ਦਾ ਆਸ਼ੀਰਵਾਦ ਪ੍ਰਾਪਤ ਕਰੀਏ। ਜੈ ਗੋਵਿੰਦਾ। ਜੈ ਗੋਵਿੰਦਾ।